ਆਪਾਂ ਪਹੁੰਚੇ ਹੋਏ ਹਾਂ ਕਿਸਾਨ ਟਾਇਰ ਤਾਜ ਪੈਲਸ ਦੇ ਸਾਹਮਣੇ ਮੁਕਤਸਰ ਮਲੋਟ ਰੋਡ ਤੇ, ਜਿੱਥੇ ਕਿ ਆਪਾਂ ਵੀਡੀਓ ਦੀ ਇੱਕ ਕਲਿੱਪ ਵੀ ਦੇਖੀ ਸੀ ਕਿ ਕਿਸਾਨੀ ਸੰਘਰਸ਼ ਧਰਨੇ ਨੂੰ ਚੱਲਦੇ ਹੋਏ ਵੀਰ ਜਿੰਨੇ ਵੀ ਪੈਸੇ ਟਾਇਰਾਂ ਦਾ ਨੁਕਸਾਨ ਹੋਇਆ, ਉੱਥੇ ਟਾਇਰਾਂ ਦਾ ਨੁਕਸਾਨ ਕੀਤਾ ਗਿਆ ਸਰਕਾਰ ਵੱਲੋਂ। ਵੀਰ ਉਹਨਾਂ ਨੂੰ ਟਾਇਰਾਂ, ਕਿਸਾਨ ਭਰਾਵਾਂ ਨੂੰ ਟਾਇਰ ਫਰੀ ਪਾ ਕੇ ਦੇਣਗੇ। ਇਸ ਲਈ ਮੇਰੇ ਮਨ ਦੇ ਵਿੱਚ ਆਈ ਵੀ ਯਾਰ ਆਪਾਂ ਜਾ ਕੇ ਦੇਖ ਕੇ ਆਉਣਾ। ਬਹੁਤਿਆਂ ਦੇ ਸਵਾਲ ਸੀ, ਕਮੈਂਟ ਸੀ ਵੀ ਇਹ ਗੱਲ ਸੱਚ ਹੈ ਕਿ ਇਕੱਲੇ ਬਸ ਸੋਸ਼ਲ ਮੀਡੀਆ ਤੇ ਇੱਕ ਆਏਂ ਆ ਵੀ ਫੇਮ ਲੈਣ ਦੇ ਮਾਰੇ ਕੀਤਾ ਜਾ ਰਿਹਾ। ਆਪਾਂ ਵੀਰਾਂ ਨਾਲ ਮਿਲਾਵਾਂਗੇ, ਕਰਾਂਗੇ ਗੱਲਬਾਤ, ਪੁੱਛਾਂਗੇ ਕਿੰਨੀ ਕੁ ਗੱਲ ਸੱਚ ਹੈ ਤੇ ਕਿੰਨੀ ਕੁ ਝੂਠ ਹੈ। ਹਾਂਜੀ ਵੀਰ, ਸਤਿ ਸ੍ਰੀ ਅਕਾਲ ਤੁਹਾਡਾ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਵਧੀਆ ਜੀ, ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਆਪਾਂ ਦਰਸ਼ਕਾਂ ਨੂੰ ਦੱਸੀਏ ਜੀ, ਅੱਜ ਟਾਇਰ, ਇਹ ਗੱਲ ਸੱਚ ਹੈ ਵੀ ਟਾਇਰ ਆਪਾਂ ਪਾ ਕੇ ਦੇ ਰਹੇ ਹਾਂ?
ਪਹਿਲਾਂ ਆਪਣਾ ਚੈਨਲ ਦਾ ਨਾਂ ਕੀ ਤੁਹਾਡੇ?
ਟ੍ਰੈਂਡਿੰਗ ਪੇਂਡੂ ਜੀ।
ਟ੍ਰੈਂਡਿੰਗ ਪੇਂਡੂ ਆ ਜੀ?
ਹਾਂਜੀ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਟ੍ਰੈਂਡਿੰਗ ਪੇਂਡੂ ਦਾ ਇੱਥੇ ਆਉਣ ਤੇ।
ਠੀਕ ਹੈ ਜੀ।
ਠੀਕ ਹੈ।